ਉਤੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅਸੀਂ ਵੀ ਵਧੀਆ ਤੇ ਜਪਨੂਰ ਨਾਈ ਨਾਈ ਕਰਕੇ ਤਿਆਰ ਹੋ ਗਿਆ।
ਜਮਾਂ ਤਿਆਰ ਬਰ ਤਿਆਰ ਆ, ਮੈਂ ਵੀ ਨਹਾ ਲਿਆ।
ਮੈਂ ਰਹਿ
ਹਾਂ, ਰਮਨ ਰਹਿ ਗਈ, ਰਮਨ ਨੇ ਵੀ ਨਹਾਉਣਾ। ਤੇ ਤਕਰੀਬਨ
ਸਾਹਮਣੇ, ਸਾਹਮਣੇ।
ਤੇ ਹੁਣ ਅਸੀਂ ਖੋਲ੍ਹਣ ਲੱਗੇ ਆਂ ਬੈੱਡ।
ਦੀਵਾਨ ਖੋਲ੍ਹਣਾ।
ਆਹੋ।
ਐਵੇਂ ਹੋਣਾ ਚਾਹੀਦਾ ਨਾ।
ਹਾਂ।
ਪਿੱਛੇ ਹਨਾ, ਉਹ ਤਾਂ ਸਟੈਂਡ।
ਬੈੱਡ ਖੋਲ੍ਹਦੇ ਆਂ ਤੇ ਬੈੱਡ ਖੋਲ੍ਹ ਕੇ ਤੇ ਵੇਖਦੇ ਆਂ ਕੀ ਸਮਾਨ, ਕੰਬਲ ਕੁੰਬਲ ਰੱਖਣੇ ਆ।
ਗੁੱਡ ਮਾਰਨਿੰਗ ਹੋ ਗਈ, ਗੁੱਡ ਮਾਰਨਿੰਗ।
ਤੇ ਹਾਂ, ਗੁੱਡ ਮਾਰਨਿੰਗ ਹੋ ਗਈ ਆ। ਕਮਰਾ ਤਾਂ ਤੁਸੀਂ ਦੇਖਿਆ ਹੀ ਆ ਇਹ ਕਿੱਦਾਂ ਦਾ ਨਾ। ਤੇ ਅੱਜ ਜਪਨੂਰ ਵੀ ਵੇਖ ਲਓ, ਜਿਹਦੇ ਕਰਕੇ ਤੁਸੀਂ ਵੀਡੀਓ ਦੇਖਦੇ ਆ। ਸਾਡੀ ਤਾਂ ਕੋਈ ਕਦਰ ਹੀ ਨਹੀਂ ਰਹੀ ਜਪਨੂਰ, ਤੂੰ ਸਾਡੀ ਕਦਰ ਖਤਮ ਕਰਤੀ ਯਾਰ।
ਕਿਆ ਮੇਰੀ ਹੈ ਫਿਰ ਵੈਲਿਊ?
ਤੇ ਸਾਡੀ ਤਾਂ ਘਰ 'ਚ ਵੀ ਵੈਲਿਊ ਖਤਮ ਕਰਤੀ ਇਹ ਬੰਦੇ ਨੇ।
ਤੇ ਪਾਪਾ
ਇਹ ਮੇਰਾ ਪਿਆਰਾ ਪੁੱਤ ਆ, ਹਨਾ ਜੱਪ?
ਮੇਰੇ ਕੋਲ ਆ ਜਾਓ ਫਿਰ।
ਸੋਹਣਾ ਸੋਹਣਾ ਨੋਹਣਾ ਨੋਹਣਾ ਪੁੱਤ ਆ।
ਐ ਨਿਪਟਾ ਕੇ ਨਾ, ਨਾਈ ਨਾਈ ਕਰ।
ਕਿਵੇਂ?
ਕੋਠੇ ਤੇ ਧੁੱਪ ਸੇਕਾਂਗੇ ਨਾ ਤੇ ਆ ਕੰਮ।
ਨਾ, ਧੁੱਪ ਆ ਜੇ ਕਿਸੇ ਸੇਕਣ ਵਾਲੀ ਆ ਯਾਰ। ਗਰਮੀ ਪਤਾ ਕਿੰਨੀ ਆ?
ਹੁਣ ਇਸ ਟਾਈਮ ਤੇ ਕੜਾਕੀ ਧੁੱਪ ਹੈ।
ਹਾਂ। ਨੂਰੇ, ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ। ਤੁਸੀਂ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ, ਉਹ ਤੈਨੂੰ ਕਿੰਨਾ ਪਿਆਰ ਕਰਦੇ ਆ।
ਮੈਂ ਕੀ ਕਹਿ ਰਹੀ ਹਾਂ, ਤੁਸੀਂ ਵੇਸਟ ਕਰ ਰਹੇ ਹੋ ਟਾਈਮ। ਮੈਂ ਨਾ ਚਾਦਰਾਂ ਚੁਦਰਾਂ ਗਰਮ ਕੱਢ ਲਾਂ ਤੇ ਦੂਜੀਆਂ ਰੱਖ ਦਾਂ।
ਅੱਛਾ, ਠੀਕ ਆ। ਹੀਟਰ ਲਾਇਆ ਵਾ ਉਹਨਾਂ ਚ ਗਰਮ ਨੂੰ ਆ। ਕੁਛ ਨਹੀਂ, ਵੈਸੇ ਹੀ ਗੱਲ ਕਰਦਾ। ਹੋ ਜਾਂਦੀ ਹੈ ਮਗਰੀ।
ਫਾਲ ਫਿਰ ਇੱਕ ਇਹੋ ਚਾਦਰ ਰਹਿ ਜਾਏਗੀ, ਇਹ ਬਾਹਰ ਦੀਵਾਨ ਦੇ ਬੈੱਡ ਤੇ ਵਿਛੇਗੀ। ਮੈਂ ਗਰਮ ਚਾਦਰ ਕੱਢਣੀ ਹੈ। ਗਰਮ ਚਾਦਰਾਂ ਵਿਛਾਣੀਆਂ ਕਰਨੀਆਂ ਤੇ ਮੈਂ ਸੂਟ ਕੱਢਾਂ। ਮੈਨੂੰ ਐ ਉਹ ਉੱਥੇ ਜਾਣ ਤੋਂ ਪਹਿਲੇ ਪਹਿਲੇ ਮੈਂ ਨਿਪਟਾ ਲਾਂ ਜਿਹੜਾ ਕੰਮ ਨਿਪਟਾਣਾ।
ਰਮਨ ਜਾ ਰਹੀ ਹੈ ਕਿਤੇ।
ਨਹੀਂ।
ਮੈਂ ਤੁਹਾਨੂੰ ਦੱਸਤਾ, ਹਾਂ।
ਅਜੇ ਨਹੀਂ ਦੱਸਣਾ, ਅਜੇ ਨਹੀਂ ਦੱਸਣਾ।
ਅੱਛਾ।
ਅਗਲੇ ਮਹੀਨੇ ਦੱਸਾਂਗੇ, ਨੇੜੇ ਤੇੜੇ ਜਾ ਕੇ।
ਅੱਛਾ, ਫੇਰ ਤਾਂ ਤੂੰ ਜਾ ਕੇ ਦਿਖਾ ਦੇਂਗੀ।
ਕਿਵੇਂ?
ਮੈਨੂੰ ਛੱਡ ਕੇ ਜਾਣਾ ਕੱਲੇ ਨੂੰ।
ਇਧਰੋਂ ਕੋਣਾ ਖੋਲੋ।
ਆ ਗੰਢ ਖੋਲ੍ਹੀਂ।
ਰਹਿਣ ਦੋ, ਮੈਂ ਆਪੇ ਕਰ ਲੈਂਦੀ, ਬਸ ਤੁਸੀਂ ਉਧਰੋਂ ਫੜ ਕੇ ਰੱਖੋ। ਆ ਗੰਢ ਪਤਾ ਕਿ ਦਿੱਤੀ ਕਹਿੰਦੇ ਚਾਦਰ ਨਾ ਇਹ ਖੋਲਣ ਵਾਲੀ ਹੈ ਵੈਸੇ, ਦੋਨੋਂ ਪਾਸੋਂ ਹੀ ਲੱਗੀ ਪਈ ਹੈ। ਹਾਂਜੀ।
ਲਲਕਾਰਾ ਆ ਜਾ, ਬੁਆ।
ਤੁਹਾਨੂੰ ਕੀ ਹੋ ਗਿਆ?
ਬੂਆ। ਫਿਰ ਸਾਰੀਆਂ ਬੂਆ ਵੇਖ, ਕਿੰਨੀਆਂ ਬੂਆ ਤੇਰੀਆਂ ਇਹਦੇ ਵਿੱਚ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਮੰਮਾ ਨੂੰ ਕੰਮ ਕਰਨ ਦੋ ਪੁੱਤ, ਪਾਪਾ ਦੀ ਵਜ੍ਹਾ ਨਾਲ ਬੈੱਡ ਤੋਂ ਹੀ ਨਹੀਂ।
ਇੱਕ ਭੈਣ ਨੇ ਕਮੈਂਟ ਕੀਤਾ ਕਿ ਆਪਣੇ ਪਿੰਡ ਦੀ ਆ ਨਾ, ਤੇ ਭੈਣ ਤੇ ਕਹਿੰਦੇ ਮਿਲਣ ਨੂੰ ਵੀ ਜਦੋਂ ਭਾਬੀ ਨੂੰ ਦਿਲ ਕਰਦਾ ਜ਼ਰੂਰ ਆਓ, welcome.
ਛੱਡੋ, ਛੱਡੋ, ਛੱਡੋ।
ਜਦੋਂ ਤੁਹਾਡਾ ਦਿਲ ਕਰੇ ਹਨਾ, ਤੁਹਾਡੇ ਭਰਾ ਦਾ ਘਰ ਆ, ਠੀਕ ਹੈ। ਤੇ ਤੁਸੀਂ ਜਦੋਂ ਵੀ, ਜੋ ਵੀ, ਜਿਹਨੇ ਵੀ ਆਉਣਾ, ਤੁਸੀਂ ਆ ਸਕਦੇ ਆ ਸਾਨੂੰ ਮਿਲਣ।
ਤੇ ਬਾਕੀ ਅਸੀਂ ਕੋਸ਼ਿਸ਼ ਕਰਦੇ ਹਾਂ, ਜੇ ਕੋਈ ਭੈਣ ਭਰਾ ਰਾਸਤੇ 'ਚ ਸਾਨੂੰ ਕਿਤੇ ਮਿਲ ਜੇ, ਬਾਘੇ ਬੁੱਗੇ ਪੁਰਾਣੇ ਜਾਂਦਿਆਂ ਨੂੰ ਜਾਂ ਮੋਗੇ ਗਿਆਂ ਨੂੰ, ਹਨਾ, ਤੇ ਅਸੀਂ ਜ਼ਰੂਰ ਖੜ੍ਹਦੇ ਹਾਂ, ਰੁਕਦੇ ਹਾਂ। ਜਿੰਨਾ ਹੈਗਾ ਨਾ।
ਹੈਗਾ ਨਹੀਂ ਹੁੰਦਾ ਤੇ ਇਹਦਾ ਯਾਦ ਆਉਂਦਾ ਕਿ ਇੱਥੇ ਫੋਨ ਰੱਖਣਾ।
ਅੱਛਾ।
ਇਹਦਾ ਕਵਰ ਨਹੀਂ ਆਊਗਾ ਹੁਣ।
ਕਵਰ ਬੜਾ ਮੋਟਾ ਹੈ। ਦਿਮਾਗ ਤੇਰਾ ਹੈ ਨਹੀਂ।
ਇਸ ਚੀਜ਼ ਤੇ ਫੋਨ ਰੱਖਣ ਦੀ ਹੀ ਬਣੀ ਹੋਈ ਹੈ।
ਆਏ ਵੈਸੇ ਫੋਨ ਆਏ ਕਵਰ ਦੇ ਸਮੇਤ, ਕਵਰ ਨਹੀਂ ਆਉਂਦਾ ਫੋਨ ਇਹਦੇ ਤੇ।
ਕੰਮ ਫੋਨ ਤੋਂ ਉਹਦੇ ਤੋਂ ਬਗੈਰ। ਉਹ ਵਾਲਾ ਫੋਨ ਆ
ਉਹ ਕਿੱਥੋਂ ਪੰਗਾ ਲੈ ਲਿਆ ਯਾਰ, ਹੁਣ ਇਹਦੇ ਮਗਰ ਪੈ ਗਈ ਇਹ।
ਦੇ ਦੋ। ਲੈ ਪੁੱਤ, ਸਪੀਕਰ ਚਲਾਓ, ਗਾਣੇ
ਭੁੰਨ ਰਿਹਾ ਜੀ ਸੇਵੀਆਂ ਅਸੀਂ ਫਰਾਈ ਪੈਨ ਦੇ ਵਿੱਚ। ਮੈਂ ਕਿਹਾ ਵੀ ਆ ਪੰਗਾ ਲਿਫਾਫੇ ਜਿਹੇ, ਮੈਂ ਕਹਿੰਦਾ ਲੱਗ ਲੁੱਗ ਨਾ ਜਾਣ, ਇੰਨੀਆਂ ਕੁ ਭੁੰਨ ਲਈਆਂ ਤੇ ਲੱਗ ਲੁੱਗ ਜਾਂਦੀਆਂ ਨਾ। ਹੁਣ ਦਿਨ ਉਹ ਜਿਹੇ ਆ ਹਨਾ, ਤੇ ਜੇ ਹੁਣ ਵੀ ਥੋੜ੍ਹਾ ਜਿਹਾ ਲੱਗਣ ਦੇ ਚਾਂਸ ਘੱਟ ਜਾਂਦੇ ਆ ਜੇ ਆਪਾਂ ਭੁੰਨ ਕੇ ਰੱਖ ਲਈਏ। ਤੇ ਮੈਂ ਕਿਹਾ ਵੀ ਮੁੜ ਕੇ ਚੱਲ ਸਿਆਲਾਂ 'ਚ ਬਣ ਬੁਣ ਜਾਂਦੀਆਂ। ਜੇ ਮੰਨ ਕੇ ਚੱਲ ਅੱਗੇ ਤਾਂ ਬੁੜੀਆਂ ਸੀਗੀਆਂ, ਮਾਤਾ ਸੀ ਸਾਡੀ, ਉਹ ਨਾ ਘੜੇ ਜਿਹੇ 'ਤੇ ਵੱਟ ਕੇ, ਜੇ ਕਿਤੇ ਜ਼ੁਕਾਮ ਜ਼ੁਕੂਮ ਹੋਣਾ ਨਾ, ਉਹਨਾਂ ਨੇ ਨਾ ਘੜੇ ਜਿਹੇ 'ਤੇ ਵੱਟ ਕੇ ਤੇ ਸਾਨੂੰ ਦੇਣੀਆਂ ਬਣਾ ਕੇ ਦੁੱਧ ਦੇ ਵਿੱਚ। ਤੇ ਹੁਣ ਤਾਂ ਚਲੋ ਮਾਵਾਂ ਮਾਵਾਂ ਹੀ ਹੁੰਦੀਆਂ, ਤੇ ਹੁਣ ਤਾਂ ਆਪ ਨੂੰ ਕਰਨਾ ਪੈਂਦਾ। ਚਲੋ, ਜਿੰਨਾ ਕੁ ਰਮਨ ਨੂੰ ਆਉਂਦਾ, ਰਮਨ ਕਰ ਲੈਂਦੀ ਆ, ਬਾਕੀ ਕੁਛ ਮੈਂ ਕਰ ਲੈਂਦਾ, ਕੁੜੀ ਕਰ ਲੈਂਦੀ ਆ। ਐਂ ਰਲ ਮਿਲ ਕੇ ਜਾਣੀ ਕਿ ਚੱਲੀ ਜਾਂਦਾ। ਅਸੀਂ ਇੱਕ ਜਣੇ 'ਤੇ ਨਹੀਂ ਬੋਝ ਪਾਉਂਦੇ ਗੇ, ਇਹ ਰਲ ਮਿਲ ਕੇ ਚਲਾਈ ਜਾਂਦੇ ਹਾਂ ਆਪਦਾ। ਤੇ ਇੱਧਰ ਅੱਜ ਬਣਾਵਾਂਗੇ ਆਪਾਂ ਛੋਲੇ। ਛੋਲੇ ਭਿਉਂਤੇ ਪਏ ਆ ਗਰਮ ਪਾਣੀ ਦੇ ਵਿੱਚ। ਤੇ ਰਮਨ ਤੇ ਜੱਪੂ ਗਏ ਵੇ ਗੁਆਂਢ, ਗੇੜੇ ਸ਼ੇੜੇ ਦੇ, ਉਹ ਹੈਲਪ ਕਰਦੀ ਸੀ, ਤੰਗ ਕਰਦੀ ਇੱਧਰ ਇਹਦੇ ਥੱਲੇ ਵੜ ਜਾਂਦੀ ਪੌੜੀਆਂ ਦੇ ਥੱਲੇ, ਕਿਤੇ ਪੌੜੀਆਂ ਦੇ ਉੱਪਰ ਉਹ ਬੋਰੀ ਸੁੱਟਤੀ। ਗੱਲ ਕਰਨਾ, ਇਹਨੇ ਬੋਰੀ ਪਹਿਲਾਂ ਹਿਲਾਤੀ ਸੀਗੀ, ਦੁਬਾਰਾ ਜਦੋਂ ਚੜ੍ਹਨ ਲੱਗੀ ਤੇ ਮੈਂ ਬਾਂਹ ਫੜ ਲਈ ਇਹਦੀ, ਸਾਈਡ ਤੇ ਹੀ ਸੀਗੀ, ਇੱਧਰਲੇ ਪਾਸੇ ਖੜ੍ਹੀ ਸੀਗੀ ਤੇ ਮੈਂ ਬੋਰੀ ਉਹ ਥੱਲੇ ਆ ਗਈ। ਮੈਂ ਕਿਹਾ ਚੱਲ ਇੰਨੇ ਨਾਲ ਹੁਣ ਕਣਕ ਮੈਂ ਪੀਹਣ ਸੁੱਟਣ ਜਾਣਾ ਸੀਗਾ ਤੇ ਮੈਂ ਕਿਹਾ ਹੁਣ ਚੜ੍ਹਦੀ ਨਹੀਂ, ਮੁੜ ਕੇ ਚੜ੍ਹੀ ਨਹੀਂ ਬੋਰੀ, ਕਿਉਂਕਿ ਰਾਸਤੇ 'ਚ ਬੋਰੀ ਪਈ ਹੈ ਨਾ, ਤੇ ਚੜ੍ਹਨ ਦਾ ਰਸਤਾ ਉਹਦਾ ਬੰਦ ਹੋ ਗਿਆ। ਬੋਰੀ ਕਿਤੇ ਪਹਿਲਾਂ ਇੱਥੇ ਚੜ੍ਹ ਗਈ, ਇੱਥੋਂ ਬੋਰੀ ਹਿੱਲ ਹੁੱਲ ਗਈ ਉਦੋਂ ਕਿਤੇ, ਮੁੜ ਕੇ ਰਮਨ ਨੇ ਚੱਕ ਲਿਆਂਦੀ ਨੀਚੇ। ਦੁਬਾਰਾ ਫਿਰ ਇੱਧਰਲੇ ਪਾਸੇ ਦੀ ਚੜ੍ਹਨ ਲੱਗੀ ਸੀ, ਮੈਂ ਇੱਥੇ ਹੀ ਮੈਂ ਬੈਠਾ ਸੀ ਕੋਲੇ ਤੇ ਮੈਂ ਬਾਂਹ ਫੜ ਲਈ। ਉਹ ਕੋਈ ਤੇ ਕੋਈ ਬੋਰੀ ਕਿਤੇ ਆ ਗਈ, ਜੇ ਬੋਰੀ ਦੇ ਨਾਲ ਆਉਂਦੀ ਤਾਂ ਚੜ੍ਹੀ ਹੁੰਦੀ, ਨਿਗਾਹ ਨਾ ਰੱਖ ਕੇ ਤੇ ਨਾਲ ਹੀ ਬੋਰੀ ਦੇ ਥੱਲੇ ਆਉਣਾ ਸੀ ਇਹਨੇ।
ਮੈਂ ਬਣਾਈਆਂ ਸੀ ਸੇਵੀਆਂ ਨੇ, ਜਿਵੇਂ ਘਰੇ ਘਰੇ ਵੱਟ ਕੇ ਦੇਣ ਵਾਲੇ ਹੁੰਦੇ ਨਾ, ਤੇ ਸਾਡੇ ਇੱਥੇ ਗਲੀ 'ਚ ਆਉਂਦੇ ਨੇ ਦੇਣ। ਮੈਗੀ ਮੂਗੀ ਤੇ ਛੱਡਤੀ ਖਾਣੀ, ਕਿਉਂਕਿ ਉਹ ਚੰਗੇ ਨਹੀਂ ਲੱਗਦੇ ਹੁਣ। ਤੇ ਘਰੇ ਦੀਆਂ ਵੱਟੀਆਂ ਸੇਵੀਆਂ ਬਣਾਈਆਂ। ਮੈਨੂੰ ਜ਼ਿਆਦਾ ਆਉਂਦਾ ਹੈਗਾ ਤੇ ਮੈਂ ਜ਼ਿਆਦਾ ਨਮਕੀਨ ਖਾ ਕੇ ਪਸੰਦ ਆ। ਤੇ ਤੁਹਾਡੇ ਭਾਜੀ ਨੇ ਆਪਣੀਆਂ ਵੱਖਰੀਆਂ ਬਣਾਉਣੀਆਂ, ਉਹ ਰਾਤ ਬਣਾਉਣਗੇ ਵੱਖਰੀਆਂ ਸੇਵੀਆਂ। ਤੇ ਮੈਨੂੰ ਨਮਕੀਨ ਪਸੰਦ ਸੀ, ਮੈਂ ਆਪਣੇ ਵਾਸਤੇ ਨਮਕੀਨ ਬਣਾਈਆਂ। ਤੇ ਕਾਫੀ ਟਾਈਮ ਬਾਅਦ ਬਣਾਈ ਮੈਂ, ਕਿਉਂਕਿ ਹੁਣ ਕਹਿਣ ਨੂੰ ਤੇ ਫਾਸਟ ਫੂਡ ਕੀ ਕਹਿੰਦੇ ਆਪਾਂ ਛੱਡ ਦਿੰਦੇ ਹਾਂ, ਪਰ ਛੱਡਿਆ ਕਿਤੇ ਵੀ ਨਹੀਂ ਜਾਂਦਾ, ਕਿਤੇ ਨਾ ਕਿਤੇ ਤੇ ਖਾਧਾ ਹੀ ਜਾਂਦਾ ਐਵੇਂ ਦੀ ਹੈ। ਹਾਂ, ਬਾਕੀ ਇਹ ਹੈ ਕਿ ਆਪਾਂ ਰੋਜ਼ ਰੋਜ਼ ਨਹੀਂ ਖਾਣੇ, ਹਫ਼ਤੇ 'ਚ ਇੱਕ ਵਾਰੀ ਕਰ ਲਓ, ਹੈ ਨਾ। ਪਿਛਲੇ ਮਹੀਨੇ ਤੇ ਵੈਸੇ ਵੀ ਮੈਂ ਬੰਦ ਹੀ ਕਰਤਾ ਸੀ ਬਿਲਕੁਲ ਵੀ, ਤੇ ਖਾਂਦੀ ਨਹੀਂ ਸੀ, ਬੰਦ ਕੀਤਾ ਕਿਉਂਕਿ ਖੁਦ ਮੈਨੂੰ ਲੱਗਦਾ ਸੀ। ਬਾਕੀ ਹੁਣ ਵੀ ਮੈਂ ਜੇ ਖਾਂਦੀ ਹਾਂ ਨਾ, ਮੈਂ ਬਹੁਤ ਘੱਟ ਹੀ ਖਾਂਦੀ ਹਾਂ, ਜ਼ਿਆਦਾ ਨਹੀਂ ਖਾਈਦਾ। ਤੇ ਤੁਹਾਡੇ ਭਾਜੀ ਜਪਨੂਰ ਨੂੰ ਲੈ ਕੇ ਗਏ ਹੋਏ ਨੇ ਉੱਥੇ ਬਾਹਰ ਘੁਮਾਉਣ ਵਾਸਤੇ, ਤੇ ਮੈਂ ਹੁਣੇ ਹੀ ਬਣਾਈਆਂ ਸੀ ਸੇਵੀਆਂ। ਮੈਂ ਕਿਹਾ ਆ ਲੈਣ ਉਹਨਾਂ ਵਾਸਤੇ, ਜੇ ਖਾਣਗੇ ਇਹ ਨਮਕੀਨ ਸੇਵੀਆਂ ਤੇ ਪਾ ਦਾਂਗੇ, ਨਹੀਂ ਤੇ ਨਹੀਂ। ਵੈਸੇ ਜਪਨੂਰ ਤੇ ਨਹੀਂ ਖਾਂਦੀ ਇਹ ਚੀਜ਼ਾਂ, ਉਹਨੂੰ ਤੇ ਪਸੰਦ ਹੀ ਨਹੀਂ ਆਉਂਦੀਆਂ, ਬਹੁਤ ਤੰਗ ਕਰਦੀ ਹੈ ਇਸ ਚੀਜ਼ ਤੋਂ ਮੈਨੂੰ, ਕਿਉਂ ਖਾਣਾ ਪੀਣਾ ਬਹੁਤ ਮਤਲਬ ਕਿ ਧੱਕੇਬਾਜ਼ੀ ਨਾਲ ਹੀ ਖਵਾਈਦਾ ਉਹਨੂੰ, ਤੇ ਉਹ ਵੀ ਥੋੜ੍ਹਾ ਥੋੜ੍ਹਾ ਖਾਏਗੀ, ਵਰਨਾ ਨਹੀਂ ਖਾਏਗੀ। ਬਾਕੀ ਦੇਖਦੇ ਹਾਂ ਭਾਜੀ ਆਉਂਦੇ ਕਿ ਨਹੀਂ।
ਓਏ, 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 ਡਿੱਗ ਪਏਗਾ, ਇੱਧਰ ਆ ਜਾ। ਉਹ ਫੜੀ, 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 ਫੜੀ। ਉਹ ਨਾਲੀ 'ਚ ਡਿੱਗੂ ਇਹ। ਫੜੀ ਇਹਨੂੰ, ਫੜੀ।
ਚੂਚੂ ਵਾਲੇ ਸ਼ੂਜ਼ ਲੈ ਕੇ ਆਏ ਸੀ।
ਚੂੰ ਚੂੰ ਵਾਲੇ ਸ਼ੂਜ਼ ਲੈ ਕੇ ਆਈ ਆ ਤੇ ਭੱਜੀ ਫਿਰਦੀ ਆ। ਚੂ ਚੂ ਕਰੋ, ਤੁਰ ਕੇ ਦਿਖਾਓ।
ਚੂ ਚੂ।
ਹੈਂ?
ਓਏ, ਤੂੰ ਫੇਰ ਕਰੋ।
ਤੁਰਿਓ। ਚੂ ਚੂ ਕਰਿਓ। ਬੂਟ ਕਿੱਥੇ ਆ? ਬੂਟ ਦਿਖਾ ਦਿਓ ਸਾਰਿਆਂ ਨੂੰ।
ਉਹਨੇ ਪਾਏ ਹੋਏ ਸੀ। ਉਹਦਾ ਨਾਮ ਕੀ ਹੈ ਸ਼ੁਭਦੀਪ ਨੇ?
ਨੂਰੇ, ਇੱਧਰ ਮੂੰਹ ਕਰਕੇ, ਇੱਧਰ ਮੂੰਹ ਕਰਕੇ ਪੁੱਤ। ਐਂ ਕਰਦੇ ਚੂ ਚੂ, ਐ, ਐ।
ਡਾਂਸ ਕਰ ਰਿਹਾ, ਡਾਂਸ।
ਕਰ ਦੋ, ਕਰ ਦੋ, ਕਰ ਦੋ। ਓਹੋ।